ਯੂਥ ਕਲੱਬ ਮੇਨ ਮਾਰਕੀਟ ਵੱਲੋਂ ਲਾਸਟ ਈਅਰ ਵੀ ਇੱਕ ਬੜਾ ਵਧੀਆ ਸ਼ੁਰੂਆਤ ਕੀਤੀ ਗਈ ਸੀਗੀ ਇਹ ਵਾਲੇ ਮੇਲੇ ਦੀ, ਤੇ ਇਸ ਸਾਲ ਉਸੇ ਤਰ੍ਹਾਂ ਤੇ ਦੁਬਾਰਾ ਮੇਲਾ ਲਗਾਇਆ ਜਾ ਰਿਹਾ। ਪਿਛਲੇ ਸਾਲ ਸਾਨੂੰ ਬਹੁਤ ਜ਼ਿਆਦਾ ਹਜੂਮ ਮਿਲਿਆ ਸੀਗਾ, ਬੜੀ ਅੱਛੀ ਲੈਸਾਂ ਚੱਲੀਆਂ ਸੀ ਮਾਰਕੀਟ ਵਿੱਚ, ਅੱਛੀ ਰੌਣਕ ਸੀਗੀ, ਮੁੜ ਕੇ ਮਾਰਕੀਟ ਦੀ ਰੌਣਕ ਦੁਬਾਰਾ ਵਾਪਿਸ ਆਉਣੀ ਸ਼ੁਰੂ ਹੋ ਗਈ ਸੀ। ਉਸੇ ਨੂੰ ਦੇਖਦੇ ਹੋਏ ਦੁਬਾਰਾ ਮੌਨਸੂਨ ਮੇਲਾ ਲਗਾਇਆ ਹੈ ਔਰ ਇਸ ਮੇਲੇ ਦੇ ਪਿਛਲੇ ਵਾਰ ਨਾਲੋਂ ਜ਼ਿਆਦਾ ਲੈਸ, ਜ਼ਿਆਦਾ ਐਕਟੀਵਿਟੀ ਹੈ ਔਰ ਜ਼ਿਆਦਾ ਮਤਲਬ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਨੇ ਸਮਾਨ ਭਰਿਆ ਹੋਇਆ ਹੈ ਔਰ ਬਹੁਤ ਅੱਛੇ ਅੱਛੇ ਐਕਟੀਵਿਟੀ, ਬੜੀ ਅੱਛੀਆਂ ਲੈਸ ਹੈਗੀਆਂ ਹੈ। ਇਸੀ ਤਰ੍ਹਾਂ ਤੇ ਅਸੀਂ ਮਾਰਕੀਟ ਦੀ ਡਿਮਾਂਡ ਦੇ ਨਾਲ ਨਾਲ ਇਹ ਵਾਲਾ ਮੇਲਾ ਦੁਬਾਰਾ ਅਸੀਂ ਆਰਗੇਨਾਈਜ਼ ਕਰਵਾਇਆ ਯੂਥ ਕਲੱਬ ਵੱਲੋਂ, ਜਿਹੜਾ ਕਿ ਅਸੀਂ ਚਾਹੁੰਦੇ ਵੀ ਪਿਛਲੇ ਨਾਲੋਂ ਮਤਲਬ ਸਾਨੂੰ ਉਮੀਦ ਤਾਂ ਹੈ ਵੀ ਡਬਲ ਟ੍ਰਿਪਲ ਜਾਏਗਾ, ਬਟ ਅਸੀਂ ਲੋਕਾਂ ਨੂੰ ਵੀ ਆਸ ਇਹੀ ਰੱਖਦੇ ਹਾਂ ਵੀ ਸਾਡਾ ਜਿਹੜਾ ਮੇਲਾ ਦੁੱਗਣਾ ਤਿਗਣਾ ਸਾਨੂੰ ਸਹਿਯੋਗ ਦਿੱਤਾ ਜਾਵੇ।
ਸਰ, ਇਹ ਸਾਰੇ ਦੁਕਾਨਦਾਰ ਲਗਾ ਰਹੇ ਕਿ ਚੁਣਿੰਦਾ ਦੁਕਾਨਦਾਰ?
ਸਾਰੇ ਦੁਕਾਨਦਾਰ, ਤਕਰੀਬਨ ਸਾਰੇ ਦੁਕਾਨਦਾਰ ਲਗਾ ਰਹੇ ਆ ਔਰ ਅੱਛੀਆਂ ਲੈਸਾਂ ਦੇ ਰਹੇ, ਕਿਉਂਕਿ ਦੁਕਾਨਦਾਰ ਸਾਡੀ ਆਪਸ ਵਿੱਚ ਇੱਕ ਮੀਟਿੰਗ ਹੁੰਦੀ ਰਹਿੰਦੀ ਹੈ ਮੰਥਲੀ, ਉਹਦੇ ਵਿੱਚ ਸਾਨੂੰ ਦੁਕਾਨਦਾਰਾਂ ਦਾ ਬੜਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਵੱਧ ਤੋਂ ਵੱਧ ਇਸ ਵਾਰੀ ਲੈਸ ਦੇ ਆਉਣਾ ਹੈ। ਰੱਖੜੀ ਦੇ ਕੋਲ ਇੱਕ ਮੇਲਾ ਲਗਾਇਆ ਹੈ, ਜਿਹੜਾ ਪਿਛਲੇ ਸਾਲ ਵੀ ਲਗਾਇਆ ਸੀਗਾ, ਪਿਛਲੇ ਸਾਲ ਲੈਸਾਂ ਤੇ, ਬਟ ਇਸ ਸਾਲ ਉਸ ਤੋਂ ਜ਼ਿਆਦਾ ਹੈ ਔਰ ਇਸ ਤੋਂ ਜ਼ਿਆਦਾ ਵੈਰਾਈਟੀ ਹੈ ਮਾਰਕੀਟ ਦੇ ਵਿੱਚ ਔਰ ਮਤਲਬ ਸਾਰੀਆਂ ਦੁਕਾਨਾਂ ਨੇ ਅੱਛਾ ਸਟਾਕ ਪਾਇਆ ਹੋਇਆ ਹੈ।
ਮਤਲਬ ਇੱਕ ਸਾਲ ਤੋਂ ਦੁਕਾਨਦਾਰ ਜਿਹੜੇ ਪੂਰੇ ਖੁਸ਼ ਹੈ?
ਪੂਰੇ ਪਿਛਲੇ ਸਾਲ ਵੀ ਬਹੁਤ ਖੁਸ਼ ਹੋਏ ਸੀਗੇ ਔਰ ਦੁਕਾਨਦਾਰਾਂ ਦੀ, ਸਾਡੇ ਦੀ ਭਰਾਵਾਂ ਦੀ ਡਿਮਾਂਡ ਸੀ, ਸਾਡਾ ਪਰਿਵਾਰ ਹੀ ਹੈ ਮੇਨ ਮਾਰਕੀਟ, ਉਹਨਾਂ ਦੀ ਡਿਮਾਂਡ ਸੀ ਵੀ ਦੁਬਾਰਾ ਇਹ ਸ਼ੁਰੂ ਕੀਤਾ ਜਾਵੇ, ਤੇ ਇਸੇ ਤਰ੍ਹਾਂ ਅਸੀਂ ਦੁਬਾਰਾ ਸ਼ੁਰੂ ਕਰ।
ਇੱਕ ਵਾਰ ਫਿਰ ਤੋਂ ਰਿਪੀਟ ਆਪਾਂ ਕਰ ਲਈਏ, ਫਲਾਈਓਵਰ ਦੀ ਬੜੀ ਵੱਡੀ ਦੇਣ ਹੈ ਮਾਰਕੀਟ 'ਚ ਰੌਣਕ।
ਹਾਂ, ਮਾਰਕੀਟ ਦੇ ਵਿੱਚ ਦੇਖੋ ਫਲਾਈਓਵਰ, ਜਿਹੜਾ ਕਸਟਮਰ ਨਿਆ nangal ਜਾਂ ਮਹਿਤਪੁਰ ਤੋਂ ਉਨੇ ਤੋਂ ਨਹੀਂ ਆਉਂਦਾ ਸੀਗਾ, ਉਹ ਹੁਣ ਸਾਡੇ ਕੋਲ ਇੱਥੇ ਆਉਂਦਾ, ਕਿਉਂਕਿ ਸਾਡੇ ਕੋਲ ਇੱਥੇ ਪਾਰਕਿੰਗ ਦੀ ਬੜੀ ਅੱਛੀ ਫੈਸਿਲਿਟੀ ਹੈ। ਸਾਡੇ ਸ਼ਹਿ ਮਤਲਬ ਸ਼ਹਿਰ ਦੇ ਵਿੱਚ ਸਾਡੇ ਮਤਲਬ ਵੈਸੇ ਤਾਂ ਬੜੀ ਕਲੀਨ ਸਿਟੀ ਹੈ ਸਾਡੀ, ਬਟ ਜਿਹੜੀ ਪਾਰਕਿੰਗ ਦੀ ਫੈਸਿਲਿਟੀ ਸਾਡੇ ਇੱਥੇ ਬਹੁਤ ਅੱਛੀ ਹੈਗੀ ਆ। ਮਾਰਕੀਟ ਤੁਸੀਂ ਦੇਖੋ ਕਿਤੇ ਵੀ ਕਿਸ ਮਤਲਬ ਇੱਥੇ ਜਾਮ ਵਾਲਾ ਕੋਈ ਨਹੀਂ ਹੈ, ਜਿੱਥੇ ਮਰਜ਼ੀ ਗੱਡੀ ਖੜੀ ਕਰਦੇ ਦੁਕਾਨ ਦੇ ਅੱਗੇ, ਅੰਦਰ ਜਾ ਕੇ ਸ਼ੋਪਿੰਗ ਕਰ ਲੈਂਦੇ, ਬੜੀ ਈਜ਼ੀਲੀ ਪਰਚੇਜ਼ਿੰਗ ਹੋ ਜਾਂਦੀ ਔਰ ਕਿਸੇ ਨੂੰ ਕੋਈ ਹੋਰਨ ਨਾਲ ਕੋਈ ਡਿਸਟਰਬੈਂਸ ਨਹੀਂ।
ਸਭ ਤੋਂ ਪਹਿਲਾਂ ਤਾਂ ਸਾਰੇ ਪੱਤਰਕਾਰ ਸਾਹਿਬਾਨ, ਸਾਡੇ ਦੋਸਤਾਂ ਨੂੰ ਬਹੁਤ ਬਹੁਤ ਸ਼ੁਕਰੀਆ ਜੋ ਕਿ ਇਸ ਸਮੇਂ ਪਹੁੰਚੇ ਨੇ, ਜਿਨ੍ਹਾਂ ਕਰਕੇ ਸ਼ਾਇਦ ਸਾਡਾ ਪਿਛਲਾ ਮੌਨਸੂਨ ਮੇਲਾ ਵੀ ਬਹੁਤ ਵਧੀਆ ਗਿਆ ਸੀਗਾ, ਲੋਕਾਂ ਦਾ ਵੀ ਬਹੁਤ ਭਰਪੂਰ ਸਾਨੂੰ ਸਾਥ ਮਿਲਿਆ ਸੀਗਾ। ਔਰ ਜਿਵੇਂ ਕਿ ਮੌਨਸੂਨ ਮੇਲੇ ਦੀ ਸ਼ੁਰੂਆਤ ਆਪਾਂ ਕਰਨ ਜਾ ਰਹੇ ਹਾਂ ਅਗਲੇ ਹਫਤੇ, ਸੱਤ, ਅੱਠ, ਨੌ ਰਕਸ਼ਾ ਬੰਧਨ ਵਾਲੇ ਦਿਨ ਤੱਕ ਰਹੇਗਾ। ਤਿਉਹਾਰਾਂ ਦਾ ਟਾਈਮ ਹੈ, ਸਾਰੇ ਭੈਣ ਭਰਾ ਭਰਾ ਭੈਣਾਂ ਨੂੰ ਆਪਣੇ ਗਿਫਟ ਦਿੰਦੇ ਆ ਔਰ ਇਸ ਮੇਨ ਮਾਰਕੀਟ ਤੁਹਾਨੂੰ ਇਸ ਵਾਰ ਬਹੁਤ ਵਧੀਆ ਗਿਫਟਿੰਗ ਮਿਲ ਦੇਖਣ ਨੂੰ ਮਿਲੇਗੀ, ਬਹੁਤ ਵਧੀਆ ਰੇਟਸ 'ਤੇ ਚੀਜ਼ਾਂ ਮਿਲਣਗੀਆਂ। ਔਰ ਇੱਦਾਂ ਹੀ ਮੈਨੂੰ ਬਸ ਆਸ਼ਾ ਹੈ ਕਿ ਜਿੱਦਾਂ ਤੁਸੀਂ ਪਿਛਲੀ ਵਾਰ ਬਹੁਤ ਹੀ ਜ਼ਿਆਦਾ ਦੀਵਾਲੀ ਵਾਂਗ ਪਿਆਰ ਦਿੱਤਾ ਸੀ, ਇੱਦਾਂ ਹੀ ਸਾਨੂੰ ਇਸ ਵਾਰ ਵੀ ਪਿਆਰ ਦਈਓ। ਬਹੁਤ ਬਹੁਤ ਧੰਨਵਾਦ ਜੀ। ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਜਿੱਦਾਂ ਅਸੀਂ ਆਨਲਾਈਨ ਸ਼ੋਪਿੰਗ ਕਰਦੇ ਆ ਰਹੇ ਹਾਂ ਬਹੁਤ ਵਾਰ, ਬਟ ਪਿਛਲੀ ਵਾਰ ਜਿਵੇਂ ਸਾਨੂੰ ਬਹੁਤ ਜ਼ਿਆਦਾ ਹਜੂਮ ਮਿਲਿਆ ਸੀਗਾ ਔਰ ਅਸੀਂ ਪੂਰੀ ਕੋਸ਼ਿਸ਼ ਕੀਤੀ ਸੀ ਕਿ ਅਸੀਂ ਆਨਲਾਈਨ ਤੋਂ ਸਿਰਫ ਰੇਟ ਨਾ ਘੱਟ ਦਈਏ, ਕੁਆਲਿਟੀ ਵੀ ਬੈਟਰ ਦਈਏ ਔਰ ਉਹਦੇ ਵਿੱਚ ਅਸੀਂ ਕਾਮਯਾਬ ਹੋਏ ਸੀਗੇ ਔਰ ਇੱਦਾਂ ਹੀ ਆਪਾਂ ਅੱਗੇ ਵੀ ਇਹ ਕੰਮ ਕਰਦੇ ਰਵਾਂਗੇ। ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗਾ ਜੀ ਸਾਰੇ ਦੁਕਾਨਦਾਰ ਭਾਈਆਂ ਨੂੰ, ਜਿਵੇਂ ਪੂਰਾ ਸਾਲ ਸਾਨੂੰ ਪਿਆਰ ਦਿੰਦੇ ਹੋ, ਦੀਵਾਲੀ 'ਤੇ ਦਿੰਦੇ ਹੋ, ਇੱਦਾਂ ਹੀ ਤੁਸੀਂ ਆਨਲਾਈਨ ਸ਼ੋਪਿੰਗ ਤੋਂ ਹਟ ਕੇ ਇੱਕ ਦੁਬਾਰਾ ਮੌਕਾ ਦਿਓ, ਦੁਬਾਰਾ ਸਾਡੇ ਕੋਲ ਆਓ, ਕਿਉਂਕਿ ਦੇਖੋ ਦੁੱਖ ਸੁੱਖ ਵੇਲੇ ਤੁਹਾਨੂੰ ਹਮੇਸ਼ਾ ਇੱਕ ਦੁਕਾਨਦਾਰ ਭਾਈ ਹੀ ਸਾਥ ਦਿੰਦਾ।
ਔਰ ਸਾਡਾ ਪ੍ਰੋਮਿਸ ਇਹ ਰਹੇਗਾ, ਅੱਛੀ ਕੁਆਲਿਟੀ ਦੇ ਨਾਲ ਨਾਲ ਤੁਹਾਨੂੰ ਵਧੀਆ ਰੇਟ ਵੀ ਦੇਵਾਂਗੇ। ਧੰਨਵਾਦ।
ਸਵਾਗਤ ਹੈ ਜੀ। ਅਸੀਂ ਸਾਰੇ ਭਰਾਵਾਂ ਦਾ ਤੁਹਾਡਾ ਸਵਾਗਤ ਕਰਦੇ ਹਾਂ। ਫਿਰ ਅਸੀਂ ਆਪਣੇ ਸਾਰੇ ਜਿਹੜੇ ਵੀਰ ਕਸਟਮਰ ਹੈਗੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇਸ ਵਾਰ ਤੁਸੀਂ ਆਪਣੇ ਮੌਨਸੂਨ ਮੇਲੇ ਤੇ ਆ ਕੇ ਸਾਰੇ ਦੁਕਾਨਦਾਰਾਂ ਦੇ ਦਿੱਤੀਆਂ ਲੈਸਾਂ ਦਾ ਫਾਇਦਾ ਲਓ, ਜਿਹੜੇ ਸਾਰੇ ਵੱਧ ਤੋਂ ਵੱਧ ਮਾਰਜਨ ਤੁਹਾਨੂੰ ਛੱਡ ਕੇ ਤੁਹਾਨੂੰ ਸਸਤੇ ਰੇਟਾਂ 'ਤੇ ਸਮਾਨ ਦੇਣਗੇ। ਇਸ ਵਾਰ ਮੌਕੇ ਦਾ, ਮੇਲੇ ਦਾ ਮੌਕਾ ਜ਼ਰੂਰ ਫਾਇਦਾ ਉਠਾਇਓ। Thank you.